ਆ ਸੋ ਦੋਸਤੋ, ਅੱਜ ਅਸੀਂ ਮਜ਼ਦੂਰ ਦਿਵਸ ਡੇ ਤੇ ਪਹੁੰਚੇ ਹਾਂ, ਜਿੱਥੇ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੀ ਕਿ ਮਨਰੇਗਾ ਸਕੀਮ ਚੱਲ ਰਹੀ ਆ, ਉਸ ਦੇ ਅਧੀਨ ਅਸੀਂ ਅੱਜ ਮਟੋਰੜਾ ਪਿੰਡ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਮੈਮ ਜਸਵਿੰਦਰ ਕੌਰ ਭੁੱਲਰ, ਸਮਾਜ ਸੇਵਕਾ ਭਾਦਸੋਂ ਤੋਂ, ਜਿਹੜੇ ਕਿ ਹਰ ਸਾਲ ਅ, ਮਜ਼ਦੂਰ ਦਿਵਸ ਅ, ਮਜ਼ਦੂਰ ਦਿਵਸ ਤੇ ਅ, ਗਰੀਬ ਲੋਕਾਂ ਲਈ ਜਿਹੜੀ ਕਿ ਆਪਣੀ ਨਿੱਤ ਕਮਾਈ ਵਿੱਚੋਂ ਦਸ ਮਿੰਟ ਸਾਊਂਡ ਕੱਢ ਕੇ ਇਹਨਾਂ ਨਾਲ ਆਪਣੀ ਖੁਸ਼ੀ ਸਾਂਝੀ ਕਰਦੇ ਨੇ। ਸੋ ਅੱਜ ਵੀ ਮੈਮ ਸਾਡੇ ਦਰਮਿਆਨ ਪਹੁੰਚੇ ਨੇ, ਉਹਨਾਂ ਤੋਂ ਅਸੀਂ ਅੱਜ ਦੇ ਜਿਹੜੇ ਮਜ਼ਦੂਰ ਦਿਵਸ ਡੇ ਮਨਾਇਆ ਜਾ ਰਿਹਾ, ਇੱਕ ਦੋ ਸਵਾਲ ਸਾਂਝੇ ਕਰਾਂਗੇ। ਸੋ ਜਸਵਿੰਦਰ ਕੌਰ ਭੁੱਲਰ ਸਮਾਜ ਸੇਵਕ ਨੂੰ ਬੇਨਤੀ ਹੈ ਜੀ, ਅੱਜ ਜਿਵੇਂ ਤੁਸੀਂ ਪਿੰਡ ਮਟੋਰੜੇ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਅੱਜ ਮਜ਼ਦੂਰ ਦਿਵਸ ਡੇ ਤੇ? ਉਹ ਵੀ ਸਾਡੇ ਨਾਲ ਦੋ ਚਾਰ ਬੋਲ ਜ਼ਰੂਰ ਸਾਂਝੇ ਕਰੋ ਜੀ।
ਹਾਂ, ਮੈਂ ਬਹੁਤ ਧੰਨਵਾਦੀ ਹਾਂ ਅੱਜ ਲੇਬਰ ਦਾ, ਸਾਰਿਆਂ ਦਾ, ਮਜ਼ਦੂਰ ਡੇ ਦੇ ਸਾਰੀਆਂ ਮੇਰੀਆਂ ਭੈਣਾਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਸਾਰੇ ਮੇਰੀਆਂ ਭੈਣਾਂ ਨੇ ਦੇਖੋ ਕਿੰਨਾ ਸੋਹਣਾ ਮਤਲਬ ਮਜ਼ਦੂਰ ਡੇ ਮਨਾਇਆ। ਅੱਜ ਅਸੀਂ ਇਹਨਾਂ ਨਾਲ ਕੰਟੈਕਟ ਕਰਿਆ ਵੀ ਤੁਹਾਨੂੰ ਅਸੀਂ ਮਿਲਣਾ, ਤੁਹਾਡਾ ਸਤਿਕਾਰ ਕਰਨਾ। ਕਹਿੰਦੀ ਮੈਡਮ ਜੀ ਆਓ। ਇਹਨਾਂ ਨੂੰ ਅਸੀਂ ਲੱਡੂ ਵੰਡ ਕੇ ਇਹਨਾਂ ਦੀ ਖੁਸ਼ੀ ਜ਼ਾਹਰ ਕਰਾਂਗੇ। ਇਹ ਸਵੇਰ ਤੋਂ ਲੈ ਕੇ ਅੱਠ ਵਜੇ ਤੋਂ ਲੈ ਕੇ ਸ਼ਾਮ ਨੂੰ ਪੰਜ ਵਜੇ ਤੱਕ ਡਿਊਟੀ ਨਿਭਾਉਂਦੀਆਂ ਨੇ, ਧੁੱਪ 'ਚ ਕੰਮ ਕਰਦੀਆਂ ਨੇ, ਬੱਚੇ ਪਾਲਦੀਆਂ ਨੇ। ਇਹਨਾਂ ਨੂੰ ਸਾਰਿਆਂ ਨੂੰ ਮੇਰਾ ਤਹਿ ਦਿਲੋਂ ਧੰਨਵਾਦ ਆ ਭੈਣਾਂ ਨੂੰ, ਜਿਹੜੀਆਂ ਆਪਣੀਆਂ ਮਿਹਨਤ ਕਰਕੇ ਮਜ਼ਦੂਰ ਡੇ ਵਾਲੇ ਦਿਨ ਇਹਨਾਂ ਨੇ ਆਪਣਾ ਮਾਣ ਸਤਿਕਾਰ ਦਿੱਤਾ ਮੈਨੂੰ, ਔਰ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ, ਇਹਨਾਂ ਸਾਰੀਆਂ ਭੈਣਾਂ ਦਾ। ਲਾਗੇ ਲਾਗੇ ਪਿੰਡਾਂ 'ਚ ਅਸੀਂ ਹੋਰ ਵੀ ਮਜ਼ਦੂਰ ਡੇ ਮਨਾਵਾਂਗੇ। ਸਾਰੀਆਂ ਭੈਣਾਂ ਦਾ ਸਤਿਕਾਰ ਕਰਦੀ ਹਾਂ ਮੈਂ। ਤੁਹਾਨੂੰ ਸਾਰੀਆਂ ਭੈਣਾਂ ਨੂੰ ਅੱਜ ਮਜ਼ਦੂਰ ਡੇ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ।
ਸੋ ਮੈਮ, ਇਸ ਦੇ ਨਾਲ ਹੀ ਜਿਵੇਂ ਕਿ ਤੁਸੀਂ ਹਰ ਇੱਕ ਸਾਲ ਗਰੀਬਾਂ ਲਈ ਕੋਈ ਨਾ ਕੋਈ ਉਪਰਾਲੇ, ਜਿਵੇਂ ਕਿ ਕੰਬਲ ਵੰਡਦੇ ਹੋ ਜਾਂ ਪਿੰਡਾਂ ਦੇ ਵਿੱਚ ਰਾਸ਼ਨ ਦਿੰਦੇ ਹੋ, ਜਾਂ ਕੋਈ ਗਰੀਬ ਦਾ ਕਿਸੇ ਦੀ ਲੱਤ, ਕਿਸੇ ਦੀ ਬਾਂਹ, ਕਿਸੇ ਦੇ ਅਪਾਹਿਜ ਨੇ, ਸੋ ਉਹਨਾਂ ਲਈ ਵੀ ਦੋ ਚਾਰ ਸ਼ਬਦ ਜ਼ਰੂਰ ਅ, ਸਾਂਝੇ ਕੀਤੇ ਜਾਣ, ਤਾਂ ਕਿ ਜਿਹੜੇ ਅੱਜ ਮਨਰੇਗਾ ਵਿੱਚ ਕਈ ਤਰ੍ਹਾਂ ਦੀਆਂ ਸਕੀਮਾਂ ਚੱਲ ਰਹੀਆਂ ਨੇ, ਇਹਨਾਂ ਨੂੰ ਉਹ ਵੀ ਸਕੀਮ ਬਾਰੇ ਇੱਕ ਦੋ ਚੀਜ਼ ਬਾਰੇ ਜ਼ਰੂਰ ਅ, ਸਾਂਝਾ ਕਰੀਆਂ ਜਾਣ।
ਹਾਂ, ਮੈਂ ਇਹਨਾਂ ਲਈ, ਤੁਹਾਡੇ ਲਈ, ਸਾਰੀਆਂ ਭੈਣਾਂ ਲਈ ਮੈਂ ਵੀਡੀਓ ਦਫ਼ਤਰ ਜਾਊਂਗੀ। ਉੱਥੋਂ ਜਾ ਕੇ ਜਿਹੜੀਆਂ ਨਵੀਆਂ ਸਕੀਮਾਂ ਆਉਣਗੀਆਂ, ਇਹਨਾਂ ਭੈਣਾਂ ਨਾਲ ਮੈਂ ਕੰਟੈਕਟ ਰੱਖ ਕੇ ਇਹਨਾਂ ਸਾਰਿਆਂ ਨੂੰ ਦੱਸੂੰਗੀ ਨਵੀਆਂ ਸਕੀਮਾਂ ਦਾ, ਆਪਾਂ ਇਹਨਾਂ ਨੂੰ ਲਾਭ ਦੇਵਾਂਗੇ। ਔਰ ਮੇਰੀਆਂ ਭੈਣਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਆ ਵੀ ਆਪਣੀ ਮਿਹਨਤ ਕਰਕੇ ਆਪਣਾ ਬੱਚੇ ਪਾਲਦੀਆਂ ਨੇ। ਅੱਜ ਮਜ਼ਦੂਰ ਡੇ ਵਾਲੇ ਦਿਨ ਵੀ ਇਹਨਾਂ ਨੇ ਛੁੱਟੀ ਨਹੀਂ ਕਰੀ, ਤੁਸੀਂ ਦੇਖੋ, ਤਾਂ ਵੀ ਆਪਣਾ ਮਿਹਨਤ ਬੱਚੇ ਪਾਲਦੀਆਂ ਨੇ। ਮੇਰਾ ਬਹੁਤ ਧੰਨਵਾਦੀ, ਮੇਰਾ ਸਤਿਕਾਰ ਇਹਨਾਂ ਬੱਚਿਆਂ ਨੂੰ, ਸਾਰੀਆਂ ਮੇਰੀਆਂ ਭੈਣਾਂ ਨੂੰ, ਮੇਰੇ ਭਾਈਆਂ ਨੂੰ। ਸਾਰੇ ਦੇਖੋ ਅੱਜ ਲੇਬਰ ਡੇ ਮਨਾ ਰਹੇ ਨੇ, ਇਹਨਾਂ ਨੂੰ ਵੀ ਆਪਣੇ ਬੱਚੇ ਘਰੇ ਚਾਹੀਦੇ ਨੇ, ਅੱਜ ਖੁਸ਼ੀ ਜ਼ਾਹਰ ਕਰਨੀ ਚਾਹੀਦੀ। ਅੱਜ ਵੀ ਇਹ ਡਿਊਟੀ ਤੇ ਲੱਗੀਆਂ ਨੇ।
ਸੋ ਇਸ ਦੇ ਨਾਲ ਹੀ ਇੱਕ ਸਾਡੀ ਬਹੁਤ ਸਤਿਕਾਰਯੋਗ ਬਜ਼ੁਰਗ ਸਾਹਿਬਾਨ, ਉਹ ਵੀ ਆਪਣੇ ਦੋ ਚਾਰ ਬੋਲ ਜ਼ਰੂਰ ਸਾਂਝੇ ਕਰਨ ਜੀ। ਸੋ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਜਿਵੇਂ ਕਿ ਅੱਜ ਮਜ਼ਦੂਰ ਦਿਵਸ ਡੇ ਮਨਾਇਆ ਜਾ ਰਿਹਾ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਪੂਰੇ ਭਾਰਤ ਦੇ ਵਿੱਚ, ਸੋ ਤੁਸੀਂ ਅੱਜ ਜਿਵੇਂ ਮਨਰੇਗਾ ਅ, ਕਣਸੂਹੇ ਵਾਲੇ ਰਸਤੇ ਤੇ ਚੱਲ ਰਹੀ ਹੈ, ਕਿੰਨੇ ਦਿਨ ਹੋ ਗਏ ਤੁਹਾਨੂੰ ਲੱਗਿਆ ਨੂੰ, ਤੇ ਤੁਸੀਂ ਕੀ ਅ, ਤੁਹਾਡੀ ਅ, ਸਹੀ ਟਾਈਮ ਤੇ ਜਿਹੜੀ ਯਾਨੀ ਕਿ ਆਪਾਂ ਕਹਿ ਸਕਦੇ ਹਾਂ ਜਿਹੜੀ ਦਿਹਾੜੀ ਆ ਜੋ ਵੀ ਤੁਹਾਨੂੰ ਮਿਲਦੀ ਆ, ਉਹ ਪ੍ਰੋਪਰ ਮਿਲਦੀ ਆ ਜਾਂ ਨਹੀਂ, ਉਹ ਦੋ ਚਾਰ ਬੋਲ ਸਾਡੇ ਨਾਲ ਜ਼ਰੂਰ ਸਾਂਝੇ ਕਰੋ।
ਹਾਂਜੀ, ਉਹ ਸਾਨੂੰ ਠੀਕ ਚੱਲ ਰਿਹਾ ਸਾਡੇ ਕੰਮ 'ਚ।
ਹੂੰ
ਪਿਆਰ ਨਾਲ, ਬੜੇ ਪਿਆਰ ਨਾਲ ਕੰਮ ਕਰਦੀਆਂ ਨੇ ਬੀਬੀਆਂ ਸਾਰੀਆਂ, ਸਾਂਝਾ ਕੰਮ ਕਰਦੀਆਂ ਨੇ।
ਹੂੰ
ਸਾਨੂੰ ਜੀ ਵਧੀਆ ਠੀਕ ਟਾਈਮ ਲੰਘ ਰਿਹਾ ਸਾਡਾ ਵਧੀਆ।
ਸੋ ਇਹਦੇ ਨਾਲ ਹੀ ਇੱਕ ਅਸੀਂ ਸਤਿਕਾਰਯੋਗ ਸਾਡੇ ਬਜ਼ੁਰਗ ਸਾਹਿਬਾਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਵੀ ਦੋ ਚਾਰ ਬੋਲ ਜ਼ਰੂਰ ਸਾਡੇ ਨਾਲ ਸਾਂਝੇ ਕਰਨ।
ਬੇਨਤੀ ਹੈ ਬੀਬੀ ਜੀ ਸਾਡੀ, ਸਾਡੇ ਜਿਹੜੇ ਭੈਣ ਭਰਾ ਨੇ, ਇਹਨਾਂ ਨੂੰ ਸਾਡੇ ਨਾਲ ਐਤਕੀ ਬਹੁਤ ਧੋਖਾ ਹੋਇਆ।
ਹੂੰ
ਕਣਕ ਜਿਹਨੂੰ ਅ, ਮਤਲਬ ਪੰਤਾਲੀ ਕਿਲੋ ਮਿਲੀ ਸੀ, ਉਹਨੂੰ ਤੀਹ ਕਿਲੋ ਹੀ ਕਣਕ ਮਿਲੀ ਆ। ਜਿੱਦਾਂ ਦੇ ਇਹ ਨਵੀਂ ਸਰਕਾਰ ਆਈ ਆ, ਉਦੋਂ ਤੋਂ ਇਹ ਜਾਣੀ ਮਤਲਬ ਜਿਹੜੀ ਆ ਪੰਜਾਬ ਵਾਲੀ ਕਣਕ ਆ, ਇਹ ਤਾਂ ਕੱਟੇ ਦਿੱਤੀ। ਮੋਦੀ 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 ਵਾਲੀ ਕਣਕ, ਮੋਦੀ ਮੋਦੀ ਵਾਲੀ ਕਣਕ ਇਹ ਮਤਲਬ ਪੰਜ ਕਿਲੋ ਮਿਲਦੀ ਆ ਇਹਨਾਂ ਨੂੰ, ਭੈਣ ਭਾਈਆਂ ਨੂੰ।
ਨਹੀਂ ਆ, ਮੈਂ ਧਿਆਨ ਕਰੂੰ, ਮੈਨੂੰ ਦਿਓ ਕੱਟ ਕੇ ਤੁਸੀਂ।
ਬਾਕੀ ਦੂਈ ਤਾਂ ਕਣਕ ਇਹਨਾਂ ਨੇ ਇਕੱਠੇ ਦਿੱਤੀ ਸਰਕਾਰ ਨੇ।
ਤੁਸੀਂ ਮੈਨੂੰ ਫੋਟੋ ਸਟੇਟਾਂ ਦਿਓ, ਮੈਂ ਸਾਰੀਆਂ ਜਾ ਕੇ ਉੱਤੇ ਇਨਕੁਆਰੀ ਕਰੂੰਗੀ।
ਹਾਂ,
ਤੁਹਾਡਾ ਸਾਰਾ ਜਿਹੜਾ ਲਾਭ ਮਿਲੂਗਾ ਤੁਹਾਨੂੰ ਸਾਰਿਆਂ ਨੂੰ ਘਰ ਬੈਠਿਆਂ ਮੈਂ ਲਾਭ ਦਵਾਉਂਗੀ।
ਐਤਕੀ ਪਿਛਾ ਦੇ ਆਪ ਦੇ ਕੇ ਗਏ ਨੇ ਜੀ ਕਣਕ ਕਣਕ ਸਾਰਿਆਂ ਨੂੰ ਪੰਦਰਾਂ ਪੰਦਰਾਂ ਕਿਲੋ, ਹਰੇਕ ਬੰਦੇ ਨੂੰ ਘੱਟ ਮਿਲੀ ਆ।
ਪੰਜ ਕਿਲੋ ਇੱਕ ਮੈਂਬਰ ਨੂੰ ਮਿਲ ਰਹੀ ਆ।
ਪੰਜ ਕਿਲੋ ਇੱਕ ਮਿਲਦੀ ਆ ਜੀ।
ਹਾਂ, ਇੱਕ ਮੈਂਬਰ ਨੂੰ ਇੱਕ ਮੈਂਬਰ ਨੂੰ ਪੰਜ ਕਿਲੋ ਮਿਲ।
ਸੋ thank you, ਸ਼ੁਕਰੀਆ, ਮਿਹਰਬਾਨੀ।